ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਈ ਮਹਿਲ ਸਿੰਘ, ਯੂਟਿਊਬ ਚੈਨਲ 1267 ਕਥਾਵਾਚਕ। 2 ਸਾਲ ਤੋਂ ਸਾਡਾ ਚੈਨਲ ਚੱਲ ਰਿਹਾ ਸੀ। ਕੁਝ ਸਾਡੇ ਕੋਲੋਂ ਊਣਤਾਈਆਂ ਰਹਿ ਗਈਆਂ, ਕਮੀਆਂ ਖਾਮੀਆਂ ਰਹਿ ਗਈਆਂ, ਜਿਸ ਕਰਕੇ ਪਿਛਲੇ 6 ਮਹੀਨੇ ਤੋਂ ਸਾਡਾ ਚੈਨਲ ਮੋਨਟਾਈਜ਼ ਹੋਣਾ ਸੀ, ਜੋ ਕਿ ਪੋਸਟਪੋਨ ਹੋ ਗਿਆ। ਪਤਾ ਲੱਗਾ ਕਿ ਇਸ ਦੇ ਵਿੱਚ ਕੁਝ ਵੀਡੀਓ ਦੇ ਉੱਤੇ ਕਾਪੀਰਾਈਟ ਆਇਆ ਸੀ, ਜਿਸ ਦੀ ਸਾਨੂੰ ਸਮਝ ਨਹੀਂ ਸੀ ਕਿ ਕਾਪੀਰਾਈਟ ਨੂੰ ਕਿਵੇਂ ਹਟਾਉਣਾ ਹੈ ਜਾਂ ਵੀਡੀਓ ਨੂੰ ਕਿਵੇਂ ਹਟਾਉਣਾ ਹੈ। ਕਹਿੰਦੇ ਨੇ ਕਿ ਦੋ ਵੀਡੀਓ ਜਾਂ ਹੱਦ ਤਿੰਨ ਹੋਣ, ਤਿੰਨ ਵੀਡੀਓ ਸਾਡੀਆਂ ਕਾਪੀਰਾਈਟ ਦੇ ਵਿੱਚ ਆਈਆਂ, ਅਸੀਂ ਉਹਨਾਂ ਨੂੰ ਸੀਕ ਨਹੀਂ ਕਰ ਸਕੇ। ਇਸ ਵਾਸਤੇ ਖਿਮਾ ਦੇ ਜਾਚਕ ਹਾਂ, ਕਿਉਂਕਿ ਸਾਨੂੰ ਉਸਦਾ ਖਮਿਆਜਾ ਵੀ ਭੁਗਤਣਾ ਪਿਆ। ਔਰ ਦੂਸਰਾ, ਵਾਇਲੈਂਸ ਬਾਰੇ ਬੇਨਤੀ ਆਈ ਸੀ ਕਿ ਆਪ ਜੀ ਦੀ ਵਿਚਾਰ ਦੇ ਵਿੱਚ ਵਾਇਲੈਂਸ ਹੈ। ਸੋ ਪਿਆਰਿਓ, ਮੈਂ ਕਹਿ ਦੇਵਾਂ ਕਿ ਸਾਡਾ ਨਿਰੋਲ ਧਾਰਮਿਕ ਪ੍ਰਚਾਰ ਹੈ। ਅਸੀਂ ਧਾਰਮਿਕ ਪ੍ਰਚਾਰ ਕਰਦੇ ਹਾਂ ਔਰ ਉਸ ਦੇ ਵਿੱਚ ਗੁਰਬਾਣੀ ਵਿਚਾਰਾਂ, ਕਥਾ ਵਿਚਾਰਾਂ ਸਾਡੀਆਂ ਚੱਲਦੀਆਂ ਨੇ। ਔਰ ਉਸ ਕਥਾ ਵਿਚਾਰਾਂ ਦੇ ਵਿੱਚ ਜੇ ਇਤਿਹਾਸ ਭੇਟ ਕਰਦੇ ਹਾਂ, ਉਹ ਇਤਿਹਾਸ ਸਾਡਾ ਬਿਲਕੁਲ ਜੋ ਬੀਤ ਚੁੱਕਾ ਹੁੰਦਾ ਹੈ, ਜਿਵੇਂ ਕਿ ਕਿਸੇ ਨੂੰ ਉਹਦੇ ਵਿੱਚ ਸਜ਼ਾਵਾਂ ਹੋਈਆਂ ਹੋਣ ਜਾਂ ਫਾਂਸੀ ਦੀ ਸਜ਼ਾ ਹੋਈ ਹੋਵੇ, ਕੇਸ ਖਤਮ ਹੋਏ ਹੋਣ, ਉਸ ਤੋਂ ਬਾਅਦ ਉਹ ਇੱਕ ਕਥਾ ਵਿਚਾਰ ਦੇ ਵਿੱਚ ਆ ਜਾਂਦਾ ਹੈ, ਉਹਦੇ ਵਿੱਚ ਕੋਈ ਵਾਇਲੈਂਸ ਵਾਲੀ ਗੱਲ ਨਹੀਂ ਹੁੰਦੀ। ਸੋ ਇਹਨਾਂ ਬੇਨਤੀਆਂ ਨੂੰ ਪ੍ਰਵਾਨ ਕਰਕੇ ਸਾਡਾ ਜਿਹੜਾ ਚੈਨਲ ਹੈ ਯੂਟਿਊਬ 1267, ਇਸ ਨੂੰ ਮੋਨਟਾਈਜ਼ ਕੀਤਾ ਜਾਵੇ, ਇਸ ਨੂੰ ਚਲਾਇਆ ਜਾਵੇ। ਜਿਸ ਤਰ੍ਹਾਂ ਸਾਡਾ ਪਹਿਲਾਂ ਹੌਸਲਾ ਅਫਜ਼ਾਈ ਕਰਦੇ ਰਹੇ ਹੋ, ਚੈਨਲ ਚੜ੍ਹਦੀ ਕਲਾ ਦੇ ਵਿੱਚ ਚਲਾਇਆ ਹੈ। ਸਾਡੇ ਚੈਨਲ ਨੂੰ ਤੁਸੀਂ ਬਹੁਤ ਵੱਡੀ ਗਰੋਥ ਦਿੱਤੀ ਹੈ। ਯੂਟਿਊਬ ਨੂੰ ਇਸੇ ਤਰ੍ਹਾਂ ਹੀ ਬੇਨਤੀ ਆ ਕਿ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਸਾਡੇ ਚੈਨਲ ਨੂੰ ਚਲਾਇਆ ਜਾਵੇ, ਮੋਨਟਾਈਜ਼ ਕੀਤਾ ਜਾਵੇ, ਤਾਂ ਕਿ ਸਾਡਾ ਇਸ ਤੋਂ ਅੱਗੇ ਹੌਸਲਾ ਹੋਰ ਵੱਧ ਸਕੇ, ਅਸੀਂ ਵੱਧ ਤੋਂ ਵੱਧ ਆਪ ਜੀ ਦੇ ਨਾਲ ਜੁੜ ਸਕੀਏ। ਔਰ ਇਹ ਵੀ ਅਸੀਂ ਆਪ ਜੀ ਨਾਲ ਵਾਅਦਾ ਕਰਦੇ ਹਾਂ, ਅੱਗੇ ਤੋਂ ਵਾਇਲੈਂਸ ਵਾਲੀ ਵੀਡੀਓ ਨਹੀਂ ਹੋਵੇਗੀ, ਅੱਗੇ ਤੋਂ ਕਾਪੀਰਾਈਟ ਵਾਲੀ ਵੀਡੀਓ ਨਹੀਂ ਹੋਵੇਗੀ, ਅੱਗੇ ਤੋਂ ਡਬਲ ਮੀਨਿੰਗ, ਕਹਿਣ ਦਾ ਭਾਵ ਕਿ ਪਿਛਲੀ ਜੋ ਵੀਡੀਓ ਬਣੀ ਹੈ ਉਸ ਦੀ ਤਰ੍ਹਾਂ ਦੁਬਾਰਾ ਨਹੀਂ ਹੋਵੇਗਾ। ਅੱਜ 3 ਤਰੀਕ ਜਨਵਰੀ ਮਹੀਨਾ 2026 ਤੋਂ ਅੱਗੇ ਸਾਡੀਆਂ ਵੀਡੀਓ ਦੇ ਵਿੱਚ ਨਿਖਾਰ ਆਵੇਗਾ, ਵਿਲੱਖਣਤਾ ਆਵੇਗੀ, ਆਪ ਜੀ ਦੇ ਨਾਲ ਸਾਂਝ ਪਾਵਾਂਗੇ। ਸੋ ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਸਾਡੇ YouTube channel ਭਾਈ ਮਹਿਲ ਸਿੰਘ 1267 ਨੂੰ ਚਾਲੂ ਕਰਕੇ, ਮੋਨਟਾਈ ਕਰਕੇ ਸਾਡੀ ਹੌਸਲਾ ਅਫਜ਼ਾਈ ਕੀਤੀ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।